ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਪੰਜਾਬ ਪੁਲਿਸ ਜੇਲ੍ਹ ਵਾਰਡਰ ਭਰਤੀ 2025 ਦੇ ਰਿਗਾਰਡਿੰਗ ਪੰਜਾਬ ਜੀਕੇ ਦੀ ਸਪੈਸ਼ਲ ਕਲਾਸ ਚੌਥੀ ਜੋ ਲੈ ਕੇ ਆਏ ਹਾਂ, ਜਿਸ ਦੇ ਵਿੱਚ 50 ਪ੍ਰਸ਼ਨ ਹੋਣਗੇ। ਜਿਵੇਂ ਅੱਗੇ ਆਪਾਂ ਨੇ 150 ਪ੍ਰਸ਼ਨ ਤੁਹਾਡੇ ਪੰਜਾਬ ਜੀਕੇ ਦੇ ਕਰਵਾ ਦਿੱਤੇ ਆ ਤਿੰਨ ਵੀਡੀਓਜ਼ ਦੇ ਵਿੱਚ ਲਾਸਟ, ਹਨਾ, 50 50 ਕੁਐਸਚਨ ਨੇ, ਤੇ ਅੱਜ ਦੀ ਵੀਡੀਓ 151 ਤੋਂ ਲੈ ਕੇ 200 ਪ੍ਰਸ਼ਨਾਂ ਤੱਕ ਰਹੇਗੀ। ਅਗਲੇ 50 ਪ੍ਰਸ਼ਨ ਆ ਗਏ, ਜਾਣੀ ਕਿ ਇੱਦਾਂ ਹੀ ਆਪਾਂ ਕਾਫੀ ਤੁਹਾਡੇ ਪ੍ਰਸ਼ਨ ਇਸ ਚੈਨਲ ਦੇ ਉੱਤੇ ਇੱਦਾਂ ਹੀ ਕਰਵਾਉਂਦੇ ਰਹਾਂਗੇ, ਠੀਕ ਆ। ਅਲੱਗ-ਅਲੱਗ ਸਬਜੈਕਟਸ ਦੇ ਇੱਦਾਂ ਇੰਗਲਿਸ਼ ਪੰਜਾਬੀ ਦੋਨਾਂ ਮੀਡੀਅਮ 'ਚ ਕਰਵਾਵਾਂਗੇ, ਠੀਕ ਆ। ਅਤੇ ਇਸ ਤੋਂ ਇਲਾਵਾ ਆਪਾਂ ਨੇ ਇੱਕ ਸਪੈਸ਼ਲ ਗਰੁੱਪ ਬਣਾਇਆ, WhatsApp group ਅਤੇ ਟੈਲੀਗ੍ਰਾਮ ਗਰੁੱਪ। ਸਿਰਫ ਸਪੈਸ਼ਲ ਬੱਚਿਆਂ ਨੂੰ ਹੀ ਉਸ ਦੇ ਵਿੱਚ ਜੁਆਇਨ ਕਰਾਉਂਦੇ ਹਾਂ। ਇੱਕ ਤਾਂ ਆਪਣਾ ਪਬਲਿਕ ਗਰੁੱਪ ਆ ਟੈਲੀਗ੍ਰਾਮ Nokri Guru, ਇਸ ਦੇ ਵਿੱਚ ਤਾਂ ਹਰੇਕ ਹੀ ਕੋਈ ਜੁਆਇਨ ਕਰ ਸਕਦਾ। ਇੱਕ ਜੇਲ੍ਹ ਵਾਰਡਰ ਦੀ ਭਰਤੀ ਲਈ ਸਪੈਸ਼ਲ ਗਰੁੱਪ ਬਣਾਇਆ, ਉਸ ਦੇ ਵਿੱਚ ਤੁਸੀਂ ਇਸ ਨੰਬਰ ਦੇ ਉੱਤੇ ਪਹਿਲਾਂ ਮੈਸੇਜ ਕਰ ਦਿਓ, ਫਿਰ ਤੁਹਾਨੂੰ ਉਸ ਦਾ ਰਿਗਾਰਡਿੰਗ ਦੱਸਿਆ ਜਾਊਗਾ ਕਿ ਤੁਸੀਂ ਉਸ ਦੇ ਹਿੱਸੇ, ਮਤਲਬ ਕਿ ਕਿਵੇਂ ਉਸ ਦੇ ਵਿੱਚ ਜੁਆਇਨ ਕਰ ਸਕਦੇ ਹੋ, ਮਤਲਬ ਕਿ ਉਸ ਦੇ ਪਾਰਟ ਕਿਵੇਂ ਬਣ ਸਕਦੇ ਹੋ, ਉਸ ਦੇ ਮੈਂਬਰ ਕਿਵੇਂ ਬਣ ਸਕਦੇ ਹੋ ਉਹਨਾਂ ਸਪੈਸ਼ਲ ਗਰੁੱਪਾਂ ਦੇ, ਠੀਕ ਆ, ਜੋ WhatsApp ਅਤੇ ਟੈਲੀਗ੍ਰਾਮ ਦਾ ਹੈ, ਠੀਕ ਆ। ਅਤੇ ਅੱਜ ਦੀ ਵੀਡੀਓ ਇੰਗਲਿਸ਼ ਅਤੇ ਪੰਜਾਬੀ ਮੀਡੀਅਮ 'ਚ ਤੁਹਾਨੂੰ ਪਹਿਲਾਂ ਹੀ ਦੱਸਤਾ, ਅਤੇ ਐਪ ਆਪਣੀ Nokri Guru ਆ, ਇਸ ਦੇ ਵਿੱਚ ਤੁਹਾਨੂੰ ਨੋਟਸ ਵਗੈਰਾ ਮਿਲ ਸਕਦੇ ਆ ਆਉਣ ਵਾਲੇ ਟਾਈਮ ਦੇ ਵਿੱਚ ਜੇਲ੍ਹ ਵਾਰਡਰ ਭਰਤੀ ਦੇ ਰਿਗਾਰਡਿੰਗ, ਠੀਕ ਆ। ਅਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਠੀਕ ਆ। ਅਤੇ ਹੁਣ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਇਹ ਸੈਸ਼ਨ ਆਪਣਾ। ਪ੍ਰਸਿੱਧ ਪੰਜਾਬੀ ਨਾਟਕ ਲੋਹਾ ਕੁੱਟ ਕਿਸ ਪ੍ਰਮੁੱਖ ਨਾਟਕਕਾਰ ਦੁਆਰਾ ਲਿਖਿਆ ਗਿਆ ਸੀ? ਇਹ ਸਵਾਲ ਦਾ ਉੱਤਰ ਹੈਗਾ ਦੋਸਤੋ ਬਲਵੰਤ ਗਰਗ, ਠੀਕ ਆ। ਤੁਸੀਂ ਵੀ ਆਪਣੇ ਆਪ ਆਈਡੀਆ ਲਗਾਉਣਾ ਵੀ ਤੁਹਾਡੇ ਕਿੰਨੇ ਪ੍ਰਸ਼ਨ ਸਹੀ ਗਏ, ਠੀਕ ਹੈ। ਮੈਂ ਥੋੜ੍ਹਾ ਜਿਹਾ ਹਰੇਕ ਪ੍ਰਸ਼ਨ ਬਾਅਦ ਰੁਕੇ ਕਰੂੰਗਾ ਅਤੇ ਆਨਸਰ ਤੁਸੀਂ ਆਈਡੀਆ ਲਗਾ ਕੇ ਦੇਖਣਾ ਕਿ ਤੁਹਾਡੇ ਅਕੋਰਡਿੰਗਲੀ ਆਨਸਰ ਕੀ ਸੀ, ਠੀਕ ਆ। ਅਤੇ ਲਾਸਟ 'ਚ ਕਮੈਂਟ ਬਾਕਸ 'ਚ ਕਮੈਂਟ ਕਰਕੇ ਤੁਸੀਂ ਵੀ ਦੱਸ ਸਕਦੇ ਹੋ ਕਿ ਤੁਹਾਡੇ ਇੰਨੇ ਪ੍ਰਸ਼ਨ ਲਗਭਗ ਤੁਹਾਨੂੰ ਆਉਂਦੇ ਸੀ, ਇੰਨੇ ਸਹੀ ਸੀ, ਠੀਕ ਆ। ਅਤੇ ਅਗਲਾ ਪ੍ਰਸ਼ਨ, ਸਿੱਖ ਮਿਸਲਾਂ ਦੀ ਪ੍ਰਸ਼ਾਸਨਿਕ ਪ੍ਰਣਾਲੀ ਨੂੰ ਸਮੂਹਿਕ ਤੌਰ 'ਤੇ ਕੀ ਕਿਹਾ ਜਾਂਦਾ ਸੀ? ਇਸ ਸਵਾਲ ਦਾ ਉੱਤਰ ਹੈਗਾ ਮਿਸਲਦਾਰ ਪ੍ਰਣਾਲੀ, ਆਪਸ਼ਨ ਏ, ਠੀਕ ਆ। 153ਵਾਂ ਪ੍ਰਸ਼ਨ ਦੀ ਗੱਲ ਕਰਦੇ ਹਾਂ। ਪੰਜਾਬ ਦਾ ਪੁਰਾਤੱਤਵ ਸਥਾਨ ਸੰਘੋਲ ਵਿਸ਼ੇਸ਼ ਤੌਰ 'ਤੇ ਕਿਸ ਪ੍ਰਾਚੀਨ ਕਾਲ ਦੇ ਅਵਸ਼ੇਸ਼ਾਂ ਲਈ ਜਾਣਿਆ ਜਾਂਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਕੁਸ਼ਾਨ ਕਾਲ, ਆਪਸ਼ਨ ਬੀ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ, 154ਵਾਂ ਪ੍ਰਸ਼ਨ, ਪੰਜਾਬੀ ਟੈਕਸਟਾਈਲ ਦੇ ਸੰਦਰਭ ਵਿੱਚ ਬਾਗ ਕੀ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਇੱਕ ਪੂਰੀ ਤਰ੍ਹਾਂ ਅਤੇ ਵਿਸਤ੍ਰਿਤ ਰੂਪ ਵਿੱਚ ਕਢਾਈ ਕੀਤੀ ਫੁਲਕਾਰੀ ਸ਼ਾਲ, ਠੀਕ ਆ, ਆਪਸ਼ਨ ਸੀ ਇਸ ਦਾ ਉੱਤਰ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ, 155ਵਾਂ ਪ੍ਰਸ਼ਨ 'ਤੇ, ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਵਿੱਤ ਮੰਤਰੀ ਕੌਣ ਸੀ?
ਇਸ ਸਵਾਲ ਦਾ ਉੱਤਰ ਹੈਗਾ ਦੀਵਾਨ ਦੀਨਾਨਾਥ, ਠੀਕ ਆ, ਆਪਸ਼ਨ ਸੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਆਪਾਂ। 156ਵਾਂ ਪ੍ਰਸ਼ਨ ਆ ਗਿਆ। ਗੁਰਮਤਾ ਗੁਰੂ ਦੀ ਇੱਛਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਿਸ ਸਿੱਖ ਸਭਾ ਦੁਆਰਾ ਪਾਸ ਕੀਤਾ ਗਿਆ ਇੱਕ ਮਤਾ ਸੀ? ਇਸ ਸਵਾਲ ਦਾ ਉੱਤਰ ਹੈਗਾ ਸਰਬੱਤ ਖਾਲਸਾ, ਆਪਸ਼ਨ ਡੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਭਾਖੜਾ ਨੰਗਲ ਡੈਮ, ਆਧੁਨਿਕ ਭਾਰਤ ਦਾ ਇੱਕ ਪ੍ਰਮੁੱਖ ਮੰਦਰ, ਪੰਜਾਬ ਦੇ ਕਿਸ ਦਰਿਆ ਉੱਤੇ ਬਣਾਇਆ ਗਿਆ ਹੈ? ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਡੀ, ਸਤਲੁਜ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਆਪਾਂ। ਜਨਮ ਸਾਖੀਆਂ ਕਿਸ ਗੁਰੂ ਦੇ ਜੀਵਨ ਨਾਲ ਸੰਬੰਧਿਤ ਰਵਾਇਤੀ ਜੀਵਨੀਆਂ ਹਨ? ਇਸ ਸਵਾਲ ਦਾ ਉੱਤਰ ਹੈਗਾ ਗੁਰੂ ਨਾਨਕ ਦੇਵ ਜੀ, ਆਪਸ਼ਨ ਸੀ। ਅਗਲੇ ਪ੍ਰਸ਼ਨ ਤੇ ਚੱਲਦੇ 159ਵਾਂ। ਪੰਜਾਬ ਦੇ ਇੱਕ ਖੇਤਰ ਦੁਆਬਾ ਸ਼ਬਦ ਦਾ ਸ਼ਾਬਦਿਕ ਅਰਥ ਕੀ ਹੈ? ਦੋ ਦਰਿਆਵਾਂ ਵਿਚਕਾਰਲੀ ਧਰਤੀ, ਆਪਸ਼ਨ ਬੀ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। 1907 ਵਿੱਚ ਪੰਜਾਬ ਵਿੱਚ ਬਸਤੀਕਰਨ ਵਿਰੋਧੀ ਬਿੱਲ ਅੰਦੋਲਨ ਵਜੋਂ ਜਾਣੇ ਜਾਂਦੇ ਪ੍ਰਸਿੱਧ ਕਿਸਾਨ ਅੰਦੋਲਨ ਦੀ ਅਗਵਾਈ ਕਿਸ ਨੇ ਕੀਤੀ ਸੀ? ਇਸ ਸਵਾਲ ਦਾ ਉੱਤਰ ਹੈਗਾ ਲਾਲਾ ਲਾਜਪਤ ਰਾਏ ਅਤੇ ਸਰਦਾਰ ਅਜੀਤ ਸਿੰਘ, ਠੀਕ ਹੈ, ਇਹ ਆਪਸ਼ਨ ਏ ਸਹੀ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। 161ਵਾਂ ਪ੍ਰਸ਼ਨ ਆ ਗਿਆ। ਪੰਜਾਬੀ ਸਤਿਕਾਰ ਸਤਿ ਸ਼੍ਰੀ ਅਕਾਲ ਦਾ ਸ਼ਾਬਦਿਕ ਅਨੁਵਾਦ ਕੀ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ, ਸੱਚ ਹੀ ਅਕਾਲ ਪੁਰਖ ਹੈ, ਠੀਕ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਰਵਾਇਤੀ ਹੌਲੀ ਪਕਾਈ ਕਾਲੀ ਦਾਲ ਦੀ ਡਿਸ਼ ਦਾ ਕੀ ਨਾਮ ਹੈ ਜੋ ਪੰਜਾਬੀ ਪਕਵਾਨਾਂ ਦਾ ਇੱਕ ਮੁੱਖ ਹਿੱਸਾ ਹੈ? ਇਸ ਸਵਾਲ ਦਾ ਉੱਤਰ ਆਪਸ਼ਨ ਬੀ, ਦਾਲ ਮੱਖਣੀ। ਅਗਲੇ ਪ੍ਰਸ਼ਨ 163 ਤੇ ਚੱਲਦੇ ਹਾਂ। ਸਿੱਖ ਗੁਰਦੁਆਰਾ ਐਕਟ, ਜਿਸ ਨੇ ਇਤਿਹਾਸਕ ਗੁਰਦੁਆਰਿਆਂ ਦਾ ਕੰਟਰੋਲ ਕਾਨੂੰਨੀ ਤੌਰ ਤੇ SGPC ਨੂੰ ਸੌਂਪ ਦਿੱਤਾ, ਕਿਸ ਸਾਲ ਪਾਸ ਕੀਤਾ ਗਿਆ ਸੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, 1925। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ 164ਵਾਂ। ਉਹ ਪ੍ਰਸਿੱਧ ਲੜਾਈ ਜਿਸ ਵਿੱਚ ਹਰੀ ਸਿੰਘ ਨਲਵਾ ਸ਼ਹੀਦ ਹੋਇਆ ਸੀ, ਕਿੱਥੇ ਹੋਈ ਸੀ?
ਇਸ ਸਵਾਲ ਦਾ ਉੱਤਰ option D, Battle of Jamrud, Jamrud ਦੀ ਲੜਾਈ ਹੋਈ ਸੀ, ਠੀਕ ਆ, ਜਿਸ ਵਿੱਚ ਹਰੀ ਸਿੰਘ ਨਲੂਆ ਸ਼ਹੀਦ ਹੋਇਆ ਸੀ। ਅਤੇ ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕੌਣ ਦਸਮ ਗ੍ਰੰਥ ਦੇ ਸੰਕਲਨ ਲਈ ਜਾਣਿਆ ਜਾਂਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਭਾਈ ਮਨੀ ਸਿੰਘ ਜੀ। 166ਵਾਂ ਪ੍ਰਸ਼ਨ, ਲੋਕ ਨਾਚ ਕਿੱਕਲੀ ਇੱਕ ਖੇਡ ਭਰਪੂਰ ਨਾਚ ਹੈ ਜੋ ਕਿਸ ਦੁਆਰਾ ਕੀਤਾ ਜਾਂਦਾ ਹੈ? ਆਪਸ਼ਨ ਬੀ ਇਸ ਦਾ ਉੱਤਰ, ਜੋੜਿਆਂ ਵਿੱਚ ਛੋਟੀਆਂ ਕੁੜੀਆਂ। ਅਗਲਾ ਪ੍ਰਸ਼ਨ, ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲੜੀ ਗਈ ਆਖਰੀ ਲੜਾਈ ਕਿਹੜੀ ਸੀ? ਇਸ ਸਵਾਲ ਦਾ ਉੱਤਰ ਹੈ ਦੋਸਤੋ ਬੈਟਲ ਆਫ ਖਿਦਰਾਨਾ ਮੁਕਤਸਰ, ਖਿਦਰਾਨਾ ਮੁਕਤਸਰ ਦੀ ਲੜਾਈ। ਅਗਲੇ ਪ੍ਰਸ਼ਨ ਦੇ ਰਾਵੀ ਦਰਿਆ ਦਾ ਪ੍ਰਾਚੀਨ ਨਾਮ ਕੀ ਹੈ? ਇਸ ਸਵਾਲ ਦਾ ਉੱਤਰ ਹੈ ਦੋਸਤੋ option D, Parushni, option D, Parushni. Punjab ਖੇਤੀਬਾੜੀ ਯੂਨੀਵਰਸਿਟੀ ਭਾਰਤ ਵਿੱਚ ਹਰੀ ਕ੍ਰਾਂਤੀ ਦੀ ਮੋਢੀ ਕਿਸ ਸਾਲ ਸਥਾਪਿਤ ਕੀਤੀ ਗਈ ਸੀ? ਇਸ ਸਵਾਲ ਦਾ ਉੱਤਰ ਆਪਸ਼ਨ ਸੀ 1962। 170ਵਾਂ ਪ੍ਰਸ਼ਨ, ਪ੍ਰਸਿੱਧ ਪੰਜਾਬੀ ਕਵੀ ਧਨੀ ਰਾਮ ਚਾਤ੍ਰਿਕ ਨੂੰ ਅਕਸਰ ਕੀ ਕਿਹਾ ਜਾਂਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਡੀ, ਪੰਜਾਬੀ ਸੱਭਿਆਚਾਰ ਦਾ ਕਵੀ। ਪ੍ਰਸ਼ਨ 171ਵਾਂ, ਚਾਬੀਆਂ ਦਾ ਮੋਰਚਾ ਅਕਾਲੀਆਂ ਦੁਆਰਾ ਕਿਸ ਉੱਤੇ ਮੁੜ ਕਬਜ਼ਾ ਕਰਨ ਲਈ ਸ਼ੁਰੂ ਕੀਤਾ ਗਿਆ ਸੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਹਰਿਮੰਦਰ ਸਾਹਿਬ ਦੇ ਖਜ਼ਾਨੇ ਤੋਸ਼ਾਖਾਨਾ ਦੀਆਂ ਚਾਬੀਆਂ। ਆਪਸ਼ਨ ਏ ਇਸ ਦਾ ਸਹੀ ਹੈ ਉੱਤਰ। ਅਗਲਾ ਪ੍ਰਸ਼ਨ 172ਵਾਂ, ਸਿੱਖ ਰਹਿਤ ਮਰਿਆਦਾ ਅਧਿਕਾਰਤ ਤੌਰ 'ਤੇ ਕੀ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਸਿੱਖ ਆਚਾਰ ਸੰਹਿਤਾ ਅਤੇ ਪਰੰਪਰਾਵਾਂ। ਅਗਲਾ ਪ੍ਰਸ਼ਨ ਦੀ ਗੱਲ ਕਰਦੇ ਹਾਂ, 173ਵਾਂ ਪ੍ਰਸ਼ਨ ਆ ਗਿਆ, ਅੰਮ੍ਰਿਤਸਰ ਦਾ ਇਤਿਹਾਸਕ ਖਾਲਸਾ ਕਾਲਜ ਕਿਸ ਸਾਲ ਸਥਾਪਿਤ ਕੀਤਾ ਗਿਆ ਸੀ?
ਇਸ ਸਵਾਲ ਦਾ ਉੱਤਰ 1892, ਆਪਸ਼ਨ ਬੀ ਸਹੀ ਆ। ਪ੍ਰਸ਼ਨ 174 ਚੱਲਦੇ ਹਾਂ। ਪੰਜਾਬੀ ਸੱਭਿਆਚਾਰ ਵਿੱਚ ਨਵਜੰਮੇ ਬੱਚੇ ਲਈ ਕੀਤੀ ਜਾਂਦੀ ਰਸਮ ਨੂੰ ਕੀ ਕਿਹਾ ਜਾਂਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਗੁਰਬਾਣੀ, ਸੌਰੀ, ਗੁੜ੍ਹਤੀ ਕਹਿ ਦਿੰਦੇ ਹਾਂ, ਹੈ ਨਾ ਇਹਨੂੰ। ਪੰਜਾਬੀ ਸੱਭਿਆਚਾਰ ਵਿੱਚ ਨਵੇਂ ਜੰਮੇ ਬੱਚੇ ਲਈ ਕੀਤੀ ਜਾਂਦੀ ਰਸਮ ਨੂੰ ਕੀ ਕਿਹਾ ਜਾਂਦਾ? ਗੁੜ੍ਹਤੀ। ਇਹ ਇੰਗਲਿਸ਼ ਦੇ ਵਿੱਚ ਥੋੜ੍ਹਾ ਗਲਤ ਪੈ ਗਿਆ, ਆਪਸ਼ਨ ਬੀ ਗੁਰਬਾਣੀ ਤਾਂ ਹੈ, ਠੀਕ ਹੈ। ਆਪਸ਼ਨ ਸੀ ਉੱਤਰ ਹੈ ਇਸਦਾ, ਗੁੜ੍ਹਤੀ, ਠੀਕ ਹੈ। ਇੱਥੇ ਆਪਣਾ ਗਲਤ ਲਿਖਿਆ ਹੋਇਆ, ਇੱਥੇ ਗੁੜ੍ਹਤੀ ਆਉਣਾ ਸੀ, ਠੀਕ ਹੈ। GURHTI, English ਦੇ ਵਿੱਚ ਵੀ ਗੁੜ੍ਹਤੀ ਬਣ ਗਿਆ, ਠੀਕ ਆ। ਅਤੇ ਨਵੇਂ ਜੰਮੇ ਬੱਚੇ ਨੂੰ ਗੁੜ੍ਹਤੀ ਦਿੱਤੀ ਜਾਂਦੀ ਹੈ, ਠੀਕ ਆ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਸਰਹੰਦ ਦਾ ਫੌਜ ਦਾ ਗਵਰਨਰ ਕੌਣ ਸੀ ਜਿਸ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦਾ ਹੁਕਮ ਦਿੱਤਾ ਸੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਵਜ਼ੀਰ ਖਾਨ। ਅਗਲਾ ਪ੍ਰਸ਼ਨ, ਰਵਾਇਤੀ ਲੋਕ ਗੀਤ ਸੁਹਾਗ ਕਿਸ ਮੌਕੇ 'ਤੇ ਗਾਇਆ ਜਾਂਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਬੀ, ਲੜਕੀ ਦੇ ਵਿਆਹ ਉੱਤੇ ਉਸਦੇ ਪੇਕੇ ਘਰ, ਠੀਕ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, 177ਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਕਿਲ੍ਹਾ ਪੰਜਾਬ ਦੇ ਗੇਟਵੇ ਵਜੋਂ ਜਾਣਿਆ ਜਾਂਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਡੀ, ਫਿਲੌਰ ਦਾ ਕਿਲ੍ਹਾ, ਠੀਕ ਹੈ। 178ਵਾਂ ਪ੍ਰਸ਼ਨ, ਜਲਿਆਂਵਾਲਾ ਬਾਗ ਦਾ ਸਾਕਾ ਕਿਸ ਪੰਜਾਬੀ ਤਿਉਹਾਰ ਵਾਲੇ ਦਿਨ ਹੋਇਆ ਸੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਡੀ, ਵਿਸਾਖੀ ਵਾਲੇ ਦਿਨ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਵਾਰਾਂ ਲਿਖਣ ਦਾ ਸਿਹਰਾ ਕਿਸ ਨੂੰ ਜਾਂਦਾ ਹੈ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਮੰਨਿਆ ਜਾਂਦਾ ਹੈ? ਤੁਸੀਂ ਉੱਤਰ ਦੇਖ ਲਿਆ, ਸੌਰੀ, ਉੱਤਰ ਮੇਰੇ ਤੋਂ ਦਿਖਾ ਹੋ ਗਿਆ। ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਸੀ, ਭਾਈ ਗੁਰਦਾਸ ਜੀ। 180ਵਾਂ ਪ੍ਰਸ਼ਨ, ਬਿਆਸ ਦਰਿਆ ਦਾ ਪ੍ਰਾਚੀਨ ਨਾਮ ਕੀ ਸੀ? ਇਸ ਸਵਾਲ ਦਾ ਉੱਤਰ ਵਿਪਾਸ਼ਾ, ਆਪਸ਼ਨ ਏ। ਪ੍ਰਸ਼ਨ 181ਵਾਂ ਚੱਲਦੇ ਹਾਂ ਆਪਾਂ। 1956 ਦੇ ਖੇਤਰੀ ਫਾਰਮੂਲੇ ਦਾ ਉਦੇਸ਼ ਕਿਸ ਮੁੱਦੇ ਨੂੰ ਹੱਲ ਕਰਨਾ ਸੀ? ਆਪਸ਼ਨ ਬੀ ਇਸ ਦਾ ਉੱਤਰ, ਪੰਜਾਬੀ ਵਿੱਚ ਭਾਸ਼ਾਈ ਅਤੇ ਸੱਭਿਆਚਾਰਕ ਅਧਿਕਾਰ। ਪੰਜਾਬ ਵਿੱਚ, ਸੌਰੀ, ਭਾਸ਼ਾਈ ਅਤੇ ਸੱਭਿਆਚਾਰਕ ਅਧਿਕਾਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਰਵਾਇਤੀ ਪੰਜਾਬੀ ਗਹਿਣਾ ਕੈਂਠਾ ਕਿੱਥੇ ਪਹਿਨਿਆ ਜਾਂਦਾ ਹੈ?
ਇਸ ਸਵਾਲ ਦਾ ਉੱਤਰ ਆਪਸ਼ਨ ਸੀ, ਨੈਕ, ਗਰਦਨ ਦੇ ਉੱਤੇ, ਠੀਕ ਆ। ਪ੍ਰਸ਼ਨ 183 ਤੇ ਚੱਲਦੇ ਹਾਂ। ਉਹ ਕਿਹੜਾ ਸਿੱਖ ਯੋਧਾ ਸੀ ਜਿਸ ਨੇ ਲਾਹੌਰ ਦੇ ਗਵਰਨਰ ਅਸਲਮ ਖਾਨ ਨੂੰ ਮਾਰ ਕੇ ਸ਼ਹਿਰ ਤੇ ਕਬਜ਼ਾ ਕੀਤਾ ਸੀ? ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਬੀ, ਜੱਸਾ ਸਿੰਘ ਆਹਲੂਵਾਲੀਆ, ਠੀਕ ਆ। ਪ੍ਰਸ਼ਨ 184 ਤੇ ਚੱਲਦੇ ਹਾਂ। ਪ੍ਰਸਿੱਧ ਪੰਜਾਬੀ ਸੂਫੀ ਕਵੀ ਬੁੱਲ੍ਹੇ ਸ਼ਾਹ ਕਿਸ ਸਿੱਖ ਗੁਰੂ ਦੇ ਸਮਕਾਲੀ ਸਨ? ਇਸ ਸਵਾਲ ਦਾ ਉੱਤਰ ਆਪਸ਼ਨ ਡੀ, ਉਹ ਦਸਾਂ ਗੁਰੂਆਂ ਵਿੱਚੋਂ ਕਿਸੇ ਦੇ ਵੀ ਸਮਕਾਲੀ ਨਹੀਂ ਸਨ। 185 ਪ੍ਰਸ਼ਨ ਤੇ ਚੱਲਦੇ ਹਾਂ ਆਪਾਂ। ਸਰਪੇਚ ਇੱਕ ਰਵਾਇਤੀ ਪੰਜਾਬੀ ਗਹਿਣਾ ਹੈ ਜੋ ਕਿੱਥੇ ਪਹਿਨਿਆ ਜਾਂਦਾ ਹੈ? ਇਸ ਸਵਾਲ ਦਾ ਉੱਤਰ ਆਪਸ਼ਨ ਸੀ, ਟਰਬਨ, ਦਸਤਾਰ ਦੇ ਉੱਤੇ। 186 ਪ੍ਰਸ਼ਨ, ਗੁਰੂ ਹਰਗੋਬਿੰਦ ਜੀ ਅਤੇ ਮੁਗਲ ਫੌਜਾਂ ਵਿਚਕਾਰ ਲੜੀ ਗਈ ਪਹਿਲੀ ਲੜਾਈ ਕਿਹੜੀ ਸੀ? ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਸੀ, ਅੰਮ੍ਰਿਤਸਰ ਦੀ ਲੜਾਈ 1634 ਵਿੱਚ, ਠੀਕ ਹੈ। 187 ਪ੍ਰਸ਼ਨ, ਸਿੱਖ ਸਾਮਰਾਜ ਦੇ ਸੰਦਰਭ ਵਿੱਚ ਅਦਾਲਤ ਏ ਆਲਾ ਕੀ ਸੀ? ਅਦਾਲਤ ਏ ਆਲਾ ਕੀ ਸੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ, ਲਾਹੌਰ ਦੀ ਸੁਪਰੀਮ ਕੋਰਟ, ਆਪਸ਼ਨ ਏ ਇਸ ਦਾ ਸਹੀ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਲੋਕ ਗੀਤ ਘੋੜੀਆਂ ਲੜਕੇ ਦੇ ਵਿਆਹ ਵਿੱਚ ਗਾਈਆਂ ਜਾਂਦੀਆਂ ਹਨ ਜਦੋਂ ਉਹ ਘੋੜੀ ਤੇ ਚੜ੍ਹ ਕੇ ਲਾੜੀ ਦੇ ਘਰ ਜਾਂਦਾ ਹੈ। ਆਪਸ਼ਨ ਏ ਇਸ ਦਾ ਉੱਤਰ ਸਹੀ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। 199 ਪ੍ਰਸ਼ਨ, ਗਿਆਨਪੀਠ ਪੁਰਸਕਾਰ ਪ੍ਰਾਪਤ ਕਰਨ ਵਾਲੇ ਪਹਿਲੇ ਪੰਜਾਬੀ ਕੌਣ ਸਨ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ। 190ਵਾਂ ਪ੍ਰਸ਼ਨ ਆ ਗਿਆ, ਕਿਲ੍ਹਾ ਮੁਬਾਰਕ ਪਟਿਆਲਾ ਦਾ ਸ਼ੀਸ਼ ਮਹਿਲ ਕਿਸ ਲਈ ਮਸ਼ਹੂਰ ਹੈ? ਇਸ ਸਵਾਲ ਦਾ ਉੱਤਰ ਸ਼ਾਨਦਾਰ ਸ਼ੀਸ਼ੇ ਦਾ ਕੰਮ ਅਤੇ ਕੰਧ ਚਿੱਤਰ, ਆਪਸ਼ਨ ਸੀ ਸਹੀ ਆ। ਇਸ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ, 191, ਸਤਲੁਜ ਅਤੇ ਘੱਗਰ ਦਰਿਆਵਾਂ ਦੇ ਵਿਚਕਾਰ ਦੀ ਧਰਤੀ ਨੂੰ ਕੀ ਕਿਹਾ ਜਾਂਦਾ ਹੈ? ਇਸ ਸਵਾਲ ਦਾ ਉੱਤਰ ਆਪਸ਼ਨ ਡੀ, ਮਾਲਵਾ ਖੇਤਰ। 192 ਪ੍ਰਸ਼ਨ, ਪ੍ਰਸਿੱਧ ਪੰਜਾਬੀ ਇਨਕਲਾਬੀ ਕਰਤਾਰ ਸਿੰਘ ਸਰਾਭਾ ਕਿਸ ਲਹਿਰ ਦੇ ਮੁੱਖ ਪਾਤਰ ਸਨ?
ਆਪਸ਼ਨ ਸੀ ਇਸ ਦਾ ਉੱਤਰ, ਗਦਰ ਲਹਿਰ। ਅਗਲੇ ਪ੍ਰਸ਼ਨ ਤੇ ਚੱਲਦੇ, 193 ਪ੍ਰਸ਼ਨ, ਇਤਿਹਾਸਕ ਸ਼ਹਿਰ ਕੀਰਤਪੁਰ ਸਾਹਿਬ ਦੀ ਸਥਾਪਨਾ ਕਿਸ ਦੁਆਰਾ ਕੀਤੀ ਗਈ ਸੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਹੈ ਗੁਰੂ ਹਰਗੋਬਿੰਦ ਜੀ। ਪ੍ਰਸ਼ਨ 194 ਤੇ ਚੱਲਦੇ ਹਾਂ। ਰਵਾਇਤੀ ਪੰਜਾਬੀ ਨਾਸ਼ਤੇ ਛੋਲੇ ਭਟੂਰੇ ਵਿੱਚ ਮਸਾਲੇਦਾਰ ਛੋਲਿਆਂ ਨੂੰ ਕਿਸ ਨਾਲ ਪਰੋਸਿਆ ਜਾਂਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਇੱਕ ਫੁੱਲੀ ਹੋਈ ਡੂੰਘੀ ਤਲੀ ਹੋਈ ਖਮੀਰੀ ਰੋਟੀ। 195 ਪ੍ਰਸ਼ਨ, ਪਾਣੀਪਤ ਦੀ ਤੀਜੀ ਲੜਾਈ 1761 ਮਰਾਠਿਆਂ ਅਤੇ ਕਿਸ ਵਿਚਕਾਰ ਲੜੀ ਗਈ ਸੀ? ਇਸ ਸਵਾਲ ਦਾ ਉੱਤਰ ਮਰਾਠਿਆਂ ਅਤੇ ਅਹਿਮਦ ਸ਼ਾਹ ਅਬਦਾਲੀ ਵਿਚਕਾਰ, ਠੀਕ ਹੈ, ਆਪਸ਼ਨ ਡੀ ਉੱਤਰ। 196 ਪ੍ਰਸ਼ਨ, ਪੰਜਾਬ ਦਾ ਰਾਜ ਪੰਛੀ ਕਿਹੜਾ ਹੈ? ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਬੀ, ਉੱਤਰੀ ਗੋਸ਼ਾਕ ਬਾਜ। ਅਗਲਾ ਪ੍ਰਸ਼ਨ 197, ਛਪਾਰ ਦਾ ਮੇਲਾ ਲੁਧਿਆਣੇ ਜ਼ਿਲ੍ਹੇ ਵਿੱਚ ਹਰ ਸਾਲ ਲੱਗਣ ਵਾਲਾ ਇੱਕ ਪ੍ਰਸਿੱਧ ਪੇਂਡੂ ਮੇਲਾ ਹੈ ਜੋ ਕਿਸ ਦੀ ਯਾਦ ਵਿੱਚ ਲਗਾਇਆ ਜਾਂਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਲੋਕ ਦੇਵਤਾ ਗੁੱਗਾ ਪੀਰ ਦੀ ਯਾਦ ਵਿੱਚ, ਠੀਕ ਹੈ, ਆਪਸ਼ਨ ਬੀ ਉੱਤਰ ਹੈ ਇਸ ਦਾ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਆਪਾਂ। 198 ਪ੍ਰਸ਼ਨ, ਡੱਲੇਵਾਲੀਆ ਮਿਸਲ ਦੀ ਸਥਾਪਨਾ ਕਿਸ ਦੁਆਰਾ ਕੀਤੀ ਗਈ ਸੀ? ਇਸ ਸਵਾਲ ਦਾ ਉੱਤਰ ਆਪਸ਼ਨ ਬੀ, ਗੁਲਾਬ ਸਿੰਘ ਡੱਲੇਵਾਲੀਆ। 199 ਪ੍ਰਸ਼ਨ, ਏਸ਼ੀਆਈ ਖੇਡਾਂ ਵਿੱਚ ਸੋਨ ਤਮਗਾ ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ ਕੌਣ ਸੀ ਜੋ ਪੰਜਾਬ ਦੀ ਰਹਿਣ ਵਾਲੀ ਸੀ? ਇਸ ਸਵਾਲ ਦਾ ਉੱਤਰ ਦੋਸਤੋ ਆਪਸ਼ਨ ਬੀ, ਕਮਲਜੀਤ ਸੰਧੂ। 200ਵਾਂ ਪ੍ਰਸ਼ਨ ਆ ਗਿਆ, ਪੰਜਾਬੀ ਸਾਹਿਤ ਪੁਰਸਕਾਰ, ਸਾਹਿਤਕ ਪੁਰਸਕਾਰ ਢਾਹਾਂ ਪੁਰਸਕਾਰ ਕਿਸ ਵਿੱਚ ਉੱਤਮਤਾ ਲਈ ਦਿੱਤਾ ਜਾਂਦਾ ਹੈ? ਦਾਹਾਂ ਪੁਰਸਕਾਰ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਮਤਲਬ ਫਿਕਸ਼ਨ ਜਿਹੜੀ ਕਹਿ ਦਿੰਦੇ ਇੱਕ ਮਤਲਬ ਕਿ ਆਈਡੀਆ ਜਿਹਾ ਲਗਾ ਕੇ ਸਟੋਰੀ ਕ੍ਰੀਏਟ ਕੀਤੀ ਹੁੰਦੀ ਹੈ, ਹੈ ਨਾ, ਕਹਾਣੀ ਬਣਾਈ ਹੁੰਦੀ ਆ ਜਾਂ ਨਾਵਲ, ਹੈ ਨਾ, ਮਤਲਬ ਕਾਲਪਨਿਕ ਕਹਿ ਦਿਓ, ਤੁਸੀਂ ਕਹਿ ਸਕਦੇ ਹੋ ਨਾ, ਕਾਲਪਨਿਕ ਕੋਈ ਨਾਟਕ ਬਣਾ ਤਾ ਜਾਂ ਕਹਾਣੀ ਬਣਾਤੀ, ਨਿੱਕੀ ਕਹਾਣੀ, ਉਸ ਦੇ ਵਿੱਚ ਢਾਹਾ ਪੁਰਸਕਾਰ ਦਿੱਤਾ ਜਾਂਦਾ ਉਸ ਦੀ ਕੋਈ ਉੱਤਮਤਾ ਲਈ, ਮਤਲਬ ਕਿ ਹੈ ਨਾ, ਪੰਜਾਬੀ ਸਾਹਿਤ ਪੁਰਸਕਾਰ, ਢਾਹਾ ਪੁਰਸਕਾਰ ਮਤਲਬ ਫਿਕਸ਼ਨ ਜਾਂ ਨੋਵਲ, ਸ਼ੋਰਟ ਸਟੋਰੀ, ਗਲਪ ਨਾਵਲ ਜਾਂ ਨਿੱਕੀ ਕਹਾਣੀ ਦਿੱਤਾ ਜਾਂਦਾ ਹੈ। ਅਤੇ ਦੋਸਤੋ, ਅੱਜ ਦਾ ਸੈਸ਼ਨ ਖਤਮ ਹੁੰਦਾ 50 ਪ੍ਰਸ਼ਨ ਹੁੰਦਾ। ਅੱਗੇ ਵੀ ਆਪਾਂ ਇੱਦਾਂ ਦੀ ਵੀਡੀਓ ਲੈ ਕੇ ਆਵਾਂਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਆਪਣੇ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ ਤੁਸੀਂ, ਜੋ ਆਪਣਾ ਸਪੈਸ਼ਲ ਗਰੁੱਪ ਆ, ਠੀਕ ਆ। 9888743699 ਨੰਬਰ ਆ ਆਪਣਾ, ਇਸ ਨੰਬਰ 'ਤੇ ਮੈਸੇਜ ਕਰ ਸਕਦੇ ਹੋ ਜੇ ਤੁਸੀਂ ਆਪਣੇ ਸਪੈਸ਼ਲ ਜੇਲ੍ਹ ਵਾਰਡਰ ਦੇ ਪੇਡ ਗਰੁੱਪ ਦੇ ਵਿੱਚ ਹਿੱਸਾ ਬਣਨਾ ਚਾਹੁੰਦੇ। ਸਿਰਫ 51 ਰੁਪਏ ਫੀਸ ਆ, ਠੀਕ ਆ। 51 ਰੁਪਏ ਦੇ ਕੇ ਤੁਹਾਨੂੰ WhatsApp group ਅਤੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਜੁਆਇਨ ਕਰਾਇਆ ਜਾਊਗਾ, ਜਿੱਥੇ ਤੁਹਾਨੂੰ ਇਹ ਹਰੇਕ ਵੀਡੀਓ ਦੀ PDF ਮਿਲਿਆ ਕਰੇਗੀ। ਧੰਨਵਾਦ।